ਪਿਛਲੇ ਲੰਬੇ ਸਮੇਂ ਤੋਂ ਨਗਰ ਨਿਗਮ ਕਾਰਪੋਰੇਸ਼ਨ ਦੇ ਵਿੱਚ ਕੰਮ ਕਰ ਰਹੇ ਕਰਮਚਾਰੀਆਂ ਨੂੰ ਆ ਰਹੀਆਂ ਮੁਸ਼ਕਲਾਂ ਨੂੰ ਲੈ ਕੇ Ludhiana ਦੇ ਨਗਰ ਨਿਗਮ ਜ਼ੋਨ ਏ ਵਿਖੇ ਮਿਊਨਿਸਪਲ EMPLOYEES ਸੰਘਰਸ਼ ਕਮੇਟੀ ਦਰਜਾ ਚਾਰ ਨਗਰ ਨਿਗਮ Ludhiana ਦੇ ਵੱਲੋਂ ਵਿਸ਼ੇਸ਼ ਗੇਟ ਤੇ ਰੈਲੀ ਕੀਤੀ ਗਈ ਹੈ। ਇਸ ਦੇ ਵਿੱਚ ਵਿਸ਼ੇਸ਼ ਤੌਰ ਤੇ ਸਫਾਈ ਕਰਮਚਾਰੀ ਯੂਨੀਅਨ ਪੰਜਾਬ ਸਰਕਾਰ ਦੇ ਚੇਅਰਮੈਨ ਚੰਦਰ ਗਰੇਵਾਲ ਨੇ ਸ਼ਿਰਕਤ ਕਰ ਮੁਲਾਜ਼ਮਾਂ ਸਾਥੀ ਦੀਆਂ ਮੁਸ਼ਕਲਾਂ ਸੁਣੀਆਂ ਨੇ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਵੀ ਦੱਸਿਆ ਹੈ ਕਿ ਅੱਜ ਦੀ ਇਹ ਗੇਟ ਰੈਲੀ ਮੁਲਾਜ਼ਮ ਸਾਥੀਆਂ ਨੂੰ ਉਹਨਾਂ ਦੀਆਂ ਹੱਕੀ ਮੰਗਾਂ ਦਾ ਹੱਕ ਦਿਵਾਉਣ ਦੇ ਲਈ ਇਕੱਠੀ ਕੀਤੀ ਗਈ ਹੈ, ਜਿਸ ਵਿੱਚ ਸਾਨੂੰ ਮਾਨਯੋਗ ਨਗਰ ਨਿਗਮ ਕਮਿਸ਼ਨਰ ਸੰਦੀਪ ਰਿਸ਼ੀ ਨੇ ਵਿਸ਼ਵਾਸ ਵੀ ਦਿਵਾਇਆ ਕਿ ਉਹਨਾਂ ਦੀਆਂ ਸਭ ਮੰਗਾਂ ਦਾ ਹੱਲ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ। Ludhiana Live ਦੇ ਲਈ ਟਿੰਕਾ ਝੱਟ ਦੀ ਰਿਪੋਰਟ।
ਦੇਖੋ, ਇਹ ਬਹੁਤ ਲੰਬੇ ਸਮੇਂ ਤੋਂ ਚੱਲਦੀਆਂ ਸਾਡੀਆਂ ਆ ਰਹੀਆਂ, ਜਿਹਦੇ ਚ ਮੈਂ ਜਦੋਂ ਬੀਇੰਗ ਅ ਯੂਨੀਅਨਿਸਟ ਸੀਗਾ ਉਦੋਂ ਤੋਂ ਹੀ ਇਹ ਜਿਹੜੀਆਂ ਸਾਰੀਆਂ ਮੰਗਾਂ ਦੇ ਨਾਲ ਅਸੀਂ ਦੋ ਚਾਰ ਰਹੇ ਹਾਂ। ਔਰ ਅੱਜ ਵੀ ਜਿਹੜੀਆਂ ਇਹ ਮੰਗਾਂ ਮਾਣਯੋਗ ਸਾਡੇ ਬਹੁਤ ਅਜ਼ੀਜ਼ ਭਾਈ ਅਸ਼ਵਨੀ ਸਹੋਤਾ ਜੀ, ਉਹਨਾਂ ਦੀ ਮਿਊਨਿਸਪਲ ਸੰਘਰਸ਼ ਕਮੇਟੀ ਜਿਹੜੀ ਬਣੀ ਹੈ, ਉਹਦੇ ਤਹਿਤ ਇਹਨਾਂ ਨੇ ਮੰਗ ਪੱਤਰ ਦਿੱਤਾ ਹੈ, ਜਿਹਦੇ ਵਿੱਚ ਉਹ ਤਮਾਮ ਮੰਗਾਂ ਜਿਹੜੀਆਂ ਮੁਲਾਜ਼ਮਾਂ ਦੇ ਹਿੱਤਾਂ ਨੂੰ ਸਿਕਿਉਰ ਕਰਦੀਆਂ ਉਹ ਲਿਖੀਆਂ ਹੋਈਆਂ ਤੇ ਉਹਨਾਂ ਨੇ ਪੜ੍ਹ ਕੇ ਵੀ ਸੁਣਾਈਆਂ, ਅਸੀਂ ਸੁਣੀਆਂ ਵੀ ਆ। ਔਰ ਕਮਿਸ਼ਨਰ ਸਾਹਿਬ ਨੇ ਵੀ ਇੱਥੇ ਪੂਰਨ ਤੌਰ ਤੇ ਸਾਨੂੰ ਆਸ਼ਵਸਤ ਕੀਤਾ ਕਿ ਜਿਹੜੀਆਂ ਮੰਗਾਂ ਲੁਧਿਆਣੇ ਲੋਕਲ ਇੱਥੇ ਮਤਲਬ ਰਿਲੇਟ ਕਰਦੀਆਂ ਉਹ ਇੱਥੇ ਅਸੀਂ ਫੌਰੀ ਤੌਰ ਤੇ ਕਰਾਂਗੇ, ਔਰ ਜਿਹੜੀਆਂ ਸਰਕਾਰ ਪੱਧਰ ਤੇ ਕਰਨ ਵਾਲੀਆਂ ਗੱਲਾਂ ਹੋਈਆਂ ਜਾਂ ਡਿਮਾਂਡਸ ਹੋਈਆਂ ਉਹ ਸਰਕਾਰ ਪੱਧਰ ਤੇ ਕਰਾਂਗੇ। ਨਹੀਂ ਸਰ, ਤਨਖਾਹਾਂ ਦੇਖੋ, ਬੇਸਿਕਲੀ ਪ੍ਰਿੰਸੀਪਲ ਹੀ ਇਹ ਹੈ ਕਿ ਮੁਲਾਜ਼ਮ ਨੂੰ ਤਨਖਾਹ ਇਨ ਟਾਈਮ ਮਿਲਣੀ ਚਾਹੀਦੀ, ਖਾਸ ਕਰਕੇ ਦਰਜਾ ਚਾਰ ਜਿਹੜਾ ਕਰਮਚਾਰੀ ਹੈ ਇਹਨੂੰ ਤਨਖਾਹ ਇਨ ਟਾਈਮ ਹੋਣੀ ਚਾਹੀਦੀ, ਕਿਉਂਕਿ ਇਹਦੇ ਘਰ ਦਾ ਜਿਤਨਾ ਵੀ ਸਿਸਟਮ ਹੁੰਦਾ, ਚਾਹੇ ਬੱਚਿਆਂ ਦੀ ਐਜੂਕੇਸ਼ਨ ਹੋਵੇ, ਚਾਹੇ ਹੈਲਥ ਸਿਸਟਮ ਹੋਵੇ, ਚਾਹੇ ਰਾਸ਼ਨ ਪਵਾਉਣਾ ਹੋਵੇ, ਇਹ ਤਾਂ ਵਿਚਾਰਿਆਂ ਕੋਲ ਇੱਕ ਲਿਮਟਿਡ ਜਿਹਾ ਮਨੀ ਆਉਂਦੀ ਹੈ। ਤੇ ਉਹਦੇ ਅਕੋਰਡਿੰਗ ਮੈਂ ਬੇਨਤੀ ਕੀਤੀ ਹੈ ਕਮਿਸ਼ਨਰ ਸਾਹਿਬ ਨੂੰ ਵੀ ਇਹਨਾਂ ਦੇ ਵੀ ਚਲੋ ਜਿੰਨਾ ਹੱਥ ਪੱਲੇ ਹੈ ਇਹ ਵੀ ਆਪਣੇ ਪੱਧਰ ਤੇ ਕਰਨਗੇ। ਜਿਹੜੀ ਸਰਕਾਰ ਦੇ ਨਾਲ ਜੀਐਸਟੀ ਜਿਹੜੀ ਟਾਈਮ ਸਿਰ ਇੱਥੇ ਪਹੁੰਚਣ ਦੀ ਗੱਲ ਹੈਗੀ ਆ ਉਹ ਵੀ ਅਸੀਂ ਵੀ ਕਰਾਂਗੇ, ਸਾਡੀ ਵੀ ਇਹ ਡਿਊਟੀ ਬਣਦੀ ਹੈ ਤੇ ਮੁਲਾਜ਼ਮ ਨੂੰ ਜਿਹੜੀ ਤਨਖਾਹ ਹੈ ਉਹ ਇਨ ਟਾਈਮ ਜਿਹੜੀ ਮਿਲਣੀ ਚਾਹੀਦੀ ਹੈ।
ਮਿਊਨਿਸਪਲ EMPLOYEES ਸੰਘਰਸ਼ ਕਮੇਟੀ ਨਗਰ Ludhiana ਵੱਲੋਂ ਮੁਲਾਜ਼ਮਾਂ ਦੀਆਂ ਜੋ ਦਰਜਾ ਚਾਰ ਦੇ ਕਰਮਚਾਰੀ ਨੇ ਉਹਨਾਂ ਦੀਆਂ ਜਿਹੜੀਆਂ ਮੰਗਾਂ ਲੰਬੇ ਸਮੇਂ ਤੋਂ ਪੈਂਡਿੰਗ ਸੀਗੀਆਂ, ਉਹਨਾਂ ਨੂੰ ਤੇਰਾਂ ਜਿਹੜੀਆਂ ਮੰਗਾਂ ਦਾ ਇੱਕ ਮੰਗ ਪੱਤਰ ਮਾਨਯੋਗ ਕਮਿਸ਼ਨਰ ਸਾਹਿਬ ਤੇ ਸਾਡੇ ਵਿਸ਼ੇਸ਼ ਤੌਰ ਤੇ ਜਲੰਧਰ ਤੋਂ ਚੇਅਰਮੈਨ ਸਾਹਿਬ ਚੰਦਨ ਗਰੇਵਾਲ ਜੀ ਨੇ ਆ ਕੇ ਸਾਡੀ ਜਿਹੜੀ ਉਹ ਫਰਿਆਦ ਸੁਣੀ ਹੈ। ਅਸੀਂ ਆਸ ਕਰਦੇ ਹਾਂ ਕਿ ਜਿਹੜੀਆਂ ਸਰਕਾਰ ਪੱਧਰ ਦੀਆਂ ਮੰਗਾਂ ਨੇ ਉਹ ਚੰਦਨ ਗਰੇਵਾਲ ਜੀ ਸਾਡੀਆਂ ਲਾਗੂ ਕਰਵਾਉਣ, ਜਿਹੜੀਆਂ ਲੋਕਲ ਪੱਧਰ ਦੀਆਂ ਮਾਨਯੋਗ ਕਮਿਸ਼ਨਰ ਸਾਹਿਬ ਲਾਗੂ ਕਰਾਉਣ, ਕਿਉਂਕਿ ਸਰਕਾਰ ਦੀ ਇੱਕ ਪਾਲਿਸੀ ਆ ਭਗਵੰਤ ਮਾਨ ਜੀ ਦੀ ਕਿ ਸਰਕਾਰ ਆਪਕੇ ਦੁਆਰ ਵੀ ਹਰ ਥਾਂ 'ਤੇ ਜਾਂਦੇ ਨੇ। ਅੱਜ ਸਾਡੇ ਮਾਨਯੋਗ ਚੇਅਰਮੈਨ ਸਾਹਿਬ ਮੁਲਾਜ਼ਮਾਂ ਦੇ ਵਿੱਚ ਆ ਕੇ ਉਹਨਾਂ ਨੇ ਮੁਲਾਜ਼ਮਾਂ ਦੀ ਸਮੱਸਿਆਵਾਂ ਸੁਣੀਆਂ ਨੇ ਤੇ ਇਹ ਖੁਦ ਸੰਘਰਸ਼ੀਲ ਰਹੇ ਨੇ ਤੇ ਇਹਨਾਂ ਨੂੰ ਜ਼ਿਆਦਾ ਦੱਸਣ ਦੀ ਲੋੜ ਨਹੀਂ ਹੈ ਤੇ ਇਸ ਕਰਕੇ ਇਹਨਾਂ ਇਹ ਜਾਣੂ ਜਾਣ ਨੇ ਤੇ ਆਸ ਹੈ ਸਾਨੂੰ ਪੂਰੀ ਕਿ ਸਾਡੀਆਂ ਜਿਹੜੀਆਂ ਮੰਗਾਂ ਤੇ ਬੂਰ ਪਊ ਜ਼ਰੂਰ ਪਊਗਾ, ਕਿਉਂਕਿ ਇੱਕ ਤਾਂ ਸਰਕਾਰ ਪੋਜ਼ੀਟਿਵ ਹੈ, ਇੱਕ ਸਾਡੇ ਮੰਤਰੀ ਸਾਹਿਬ ਵੀ ਇਹ ਸਮਾਜ ਚੋਂ ਨੇ, ਦੂਜਾ ਚੇਅਰਮੈਨ ਸਾਹਿਬ ਵੀ ਸਮਾਜ ਚੋਂ ਨੇ, ਉੱਪਰੋਂ ਸਾਡੇ ਅਫੀਸਰ ਵੀ ਮੌਕੇ 'ਤੇ ਸਾਰੇ ਪੋਜ਼ੀਟਿਵ ਨੇ। ਇਸ ਲਈ ਸਾਨੂੰ ਬਹੁਤ ਵੱਡੀ ਉਮੀਦ ਹੈ ਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਜਲਦ ਪੂਰੀਆਂ ਹੋਣਗੀਆਂ।